ਇੱਥੇ ਬੱਚਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ, ਨਾ ਤਾਂ ਕੋਈ ਬੇਸਮੈਂਟ ਲੱਭਦੀ ਆ ਤੇ ਨਾ ਹੋਰ ਕੋਈ ਹੈਗਾ ਕੋਈ, ਨਾ ਡਾਕਟਰੀ ਸਹੂਲਤ ਆ ਇੱਥੇ ਖਾਸ ਕੋਈ। ਜੇ ਵੇਟਿੰਗ 'ਚ ਜਾਈਏ ਤਾਂ ਬਹੁਤ ਬਹੁਤ ਟਾਈਮ ਲੱਗਦਾ। ਤੇ ਇਸ ਕਰਕੇ ਗੌਰਮੈਂਟ ਨੂੰ ਚਾਹੀਦਾ ਕਿ ਸਟੂਡੈਂਟਾਂ ਦਾ ਖਾਸ ਖਿਆਲ ਰੱਖਿਆ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਆਵਰ ਦਿੱਤੇ ਜਾਣ ਕੰਮ ਦੇ, ਜਿਹਦੇ ਨਾਲ ਉਹ ਆਪਣੀ ਫਾਈਨੈਂਸ਼ੀਅਲ ਪੋਜੀਸ਼ਨ ਵਧੀਆ ਕਰ ਸਕਣ।
ਵਾਲਿਦੈਨ ਯਾਨੀ ਕਿ ਮਾਪੇ ਆਪਣੇ ਤਮਾਮ ਗਹਿਣੇ, ਜ਼ਮੀਨ ਸ਼ਮੀਨ ਵੇਚ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਤੇ ਬੱਚੇ ਬਾਹਰ ਜਾ ਕੇ ਐਡਜਸਟ ਨਹੀਂ ਹੋ ਸਕਦੇ। ਪੰਜਾਬ ਸਾਡਾ ਵਾਹੀ ਵਾਹਣਾ ਵਾਸਤੇ ਜੰਨਤ ਹੈ, ਸਰਸਬਜ਼ ਇਲਾਕਾ ਹੈ। ਇਸ ਆਪਣੀ ਧਰਤੀ ਮਾਂ ਨੂੰ ਉਜਾੜਨ ਦੀ ਬਜਾਏ ਇੱਥੇ ਰੱਜ ਕੇ ਮਿਹਨਤ ਕਰੋ ਔਰ ਅਗਰ ਬਾਹਰ ਜਾਂਦੇ ਹੋ ਤੇ ਲੀਗਲੀ ਪ੍ਰੋਸੈਸ ਜਿਹੜਾ ਹੈ ਉਹ ਇਖਤਿਆਰ ਕਰੋ। ਔਰ ਮੈਂ ਪੁੱਤਰ ਦੇਸ ਪੰਜਾਬ ਦਾ, ਇਹ ਧਰਤੀ ਮੇਰੀ ਮਾਂ, ਮੈਂ ਬਾਹੂ ਬਾਹੂ ਬੋਲਦਾ, ਮੇਰਾ ਜਾਪ ਫਰੀਦੀ ਨਾਂ, ਔਰ ਮੇਰੇ ਨੱਕ 'ਚ ਨੱਥ ਹੈ ਨਾਨਕੀ, ਸਿਰ ਸ਼ਾਹ ਹੁਸੈਨੀ ਛਾਂ, ਮੈਂ ਬਾਲਕਾ ਬੁੱਲ੍ਹੇ ਸ਼ਾਹ ਦਾ, ਮੇਰੀ ਵਾਰਿਸ ਹੱਥੀਂ ਬਾਂਹ। ਮੇਰਾ ਮਾਲਕ ਕਰੇ ਇਹ ਮੇਰੀ ਧਰਤੀ, ਇਹ ਮੇਰਾ ਪੰਜਾਬ ਇੰਜੇ ਵਸਦਾ ਰਵੇ। ਆਪਣੇ ਹੱਥਾਂ ਨਾਲ ਪੰਜਾਬ ਨੂੰ ਸਵਾਰਨ ਦਾ ਜ਼ਿਹਨ ਬਣਾ ਕੇ ਜਿਹੜੇ ਲੋਕ ਉਜਾੜ ਰਹੇ ਹੋ, ਖੁਦਾਰਾ ਆਪਣੀ ਧਰਤੀ ਮਾਂ ਦੇ ਨਾਲ ਐਸਾ ਜ਼ੁਲਮ ਨਾ ਕਰੋ।
ਕਿ ਪੰਜਾਬ ਤੋਂ ਕਾਫੀ ਪੇਰੈਂਟਸ ਆਪਣੇ ਬੱਚਿਆਂ ਨੂੰ ਪਲੱਸ ਟੂ ਤੋਂ ਬਾਅਦ ਸਟੂਡੈਂਟਸ ਵੀਜ਼ਾ ਲਵਾ ਕੇ ਕੈਨੇਡਾ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਰਗੇ ਕੰਟਰੀਆਂ 'ਚ ਭੇਜ ਰਹੇ ਨੇ, ਜਿਹਦੇ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਜਿਵੇਂ ਕਿ ਜੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਮੈਡੀਕਲ ਐਮਰਜੈਂਸੀ ਆਉਂਦੀ ਹੈ ਜਾਂ ਕੋਈ ਹੋਰ ਸਮਾਜਿਕ ਸਮੱਸਿਆਵਾਂ ਨਾਲ ਉਹਨਾਂ ਨੂੰ ਜੂਝਣਾ ਪੈਂਦਾ ਹੈ, ਤਾਂ ਉਹਨਾਂ ਨੂੰ ਇਹਨਾਂ ਬੱਚਿਆਂ ਦੀ ਕਾਫੀ ਮ- ਕਮੀ ਜਿਹੜੀ ਉਹ ਮਹਿਸੂਸ ਹੋਏਗੀ।
ਕਈ ਵਾਰੀ ਸਾਡੇ ਸਟੂਡੈਂਟ ਆਉਂਦੇ ਆ, ਠੀਕ ਆ, ਉਹ ਉੱਥੋਂ ਪੈਲੀਆਂ ਧਰ ਕੇ ਆਉਂਦੇ ਆ ਤੇ ਪਰ ਉਹ ਆਪਣੀ ਉਹ ਪੈਲੀ ਧਰਨ ਦਾ ਆਪਣੇ ਮਾਪਿਆਂ ਦਾ ਖਿਆਲ ਨਹੀਂ ਕਰਦੇਗੇ, ਕਿਉਂਕਿ ਉੱਥੇ ਉਹ ਵੀ ਬੇਰੁਜ਼ਗਾਰ ਹੋਏ ਇਕੱਲੇ ਰਹਿੰਦੇ ਆ ਤੇ ਉਹਨਾਂ ਨੂੰ ਕੋਈ ਨਹੀਂ ਸਾਂਭਦਾ ਗਾ। ਇਸ ਕਰਕੇ ਮੈਂ ਇਹਨਾਂ ਸਟੂਡੈਂਟ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜੋ ਮਾਪਿਆਂ ਨੇ ਤੁਹਾਨੂੰ ਪੈਸੇ ਲਾ ਕੇ ਇੱਥੇ ਭੇਜਿਆ ਤੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਸਿਰੇ ਲਾਓ, ਨਾ ਕਿ ਉਹਨਾਂ ਨੂੰ ਨਜਾਇਜ਼ ਖਰਚ ਕਰੋ। ਤੇ
ਮੈਂ ਇੱਥੇ ਕਹਿਣਾ ਚਾਹੂੰਗਾ ਕਿ ਜਿਹੜੀ ਨਵੀਂ ਜਨਰੇਸ਼ਨ ਆ, ਬਾਹਰ ਜਾ ਕੇ ਇੰਨਾ ਪੈਸਾ ਆਪਾਂ ਦੇਖਦੇ ਕਿ ਪੱਚੀ ਤੋਂ ਲੈ ਕੇ ਪੰਜਾਹ ਲੱਖ ਰੁਪਏ ਤੱਕ ਜਿਹੜੇ ਏਜੰਟ ਖਾ ਜਾਂਦੇ ਹੈਗੇ, ਕਈ ਬੱਚੇ ਜੰਗਲਾਂ ਦੇ ਵਿੱਚ ਰਾਹ 'ਚ ਰਹਿ ਜਾਂਦੇ ਹੈਗੇ। ਉਹ ਅਗਰ ਇੱਥੇ ਅੱਛਾ ਬਿਜ਼ਨਸ ਕਰਨ ਤਾਂ ਅ, ਬਹੁਤ ਜ਼ਿਆਦਾ ਕਾਮਯਾਬੀ ਜਿਹੜੀ ਇੱਥੇ ਇੰਡੀਆ 'ਚ ਮਿਲ ਜਾਂਦੀ ਹੈ। ਕਿ ਇੰਡੀਆ ਅੱਛੀ ਕੰਟਰੀ ਹੈਗਾ, ਪਰ ਇੱਥੇ ਜਿਹੜਾ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਕਿ ਕਾਨੂੰਨ ਵਿਵਸਥਾ ਇੱਥੇ ਜੇ ਅ, ਠੀਕ ਹੋ ਜੇ, ਇੱਥੇ ਦੇ ਸਰਕਾਰਾਂ ਦੀ ਜਿਹੜੀ ਸੋਚ ਜਿਹੜੀ ਹੈਗੀ ਆ ਉਹ ਜਿਹੜਾ ਪੋਜ਼ਿਟਿਵ ਹੋ ਜਾਏ, ਤੇ ਬਹੁਤ ਵਧੀਆ ਸਕੋਪ ਹੈਗਾ ਇੰਡੀਆ ਦੇ ਵਿੱਚ।
ਹੁਣ ਜਿੰਨੇ ਸਟੂਡੈਂਟ ਆਉਂਦੇ ਆ, ਉਹਨਾਂ ਦੀਆਂ ਇੱਧਰਲੀਆਂ ਮੁਸ਼ਕਲਾਂ ਤਾਂ ਬਾ- ਬਾਕੀ ਦੀਆਂ ਰਹਿ ਗਈਆਂ। ਬਾਕੀ ਜੋ ਪਿੱਛੇ ਉਹਦੇ ਪੇਰੈਂਟਸ ਆ, ਉਹ ਜੇ ਪਿੱਛੇ ਸਿੱਕ ਹੁੰਦੇ ਆ ਤਾਂ ਉਹਨਾਂ ਨੂੰ ਐਡੀ ਛੇਤੀ ਜਾਣ ਲਈ ਕੋਈ ਸਹੂਲਤ ਨਹੀਂ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਅਤੇ ਭਾਰਤ ਦੇ ਵਿੱਚ ਮਾਂ-ਪਿਓ ਨੂੰ ਬੱਚਿਆਂ ਦੇ ਭਵਿੱਖ ਦੀ ਚਿੰਤਾ ਸਤਾਉਣ ਲੱਗੀ ਹੈ। ਮਾਂ-ਪਿਓ ਨੂੰ ਇਉਂ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਹੁਣ ਉਹਨਾਂ ਦੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਨਹੀਂ।
ਇਸੇ ਗੱਲ ਨੂੰ ਲੈ ਕੇ ਬੱਚੇ ਫੈਸਲਾ ਕਰਦੇ ਨੇ ਕਿ ਉਹ Canada ਜਾਂ ਅਮਰੀਕਾ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਪੜ੍ਹਨਾ ਚਾਹੁੰਦੇ ਨੇ ਤੇ ਉੱਥੇ ਹੀ ਜਾ ਕੇ ਆਪਣੇ ਆਪ ਨੂੰ ਇਸਟੈਬਲਿਸ਼ ਕਰਨਾ ਚਾਹੁੰਦੇ ਨੇ। ਇਸੇ ਗੱਲ ਦੇ ਚੱਲਦਿਆਂ ਹਜ਼ਾਰਾਂ ਸਟੂਡੈਂਟ ਰੋਜ਼ਾਨਾ ਪੰਜਾਬ ਦੀ ਧਰਤੀ ਤੋਂ ਉਡਾਣ ਭਰਦੇ ਨੇ ਬਾਹਰਲੇ ਮੁਲਕਾਂ ਲਈ, ਨਵੇਂ ਸੁਪਨੇ ਲੈ ਕੇ ਚੱਲਦੇ ਨੇ। ਪਰ ਸਵਾਲ ਇਹ ਹੈ ਕਿ ਜਦੋਂ Students ਇੱਥੇ ਆ ਜਾਂਦੇ ਨੇ ਤੇ ਕੀ ਉਹਨਾਂ ਦੇ ਪੈਰ ਇਸ ਵਿਦੇਸ਼ ਦੀ ਧਰਤੀ ਦੇ ਉੱਤੇ ਜੰਮਣੇ ਸੌਖੇ ਹੁੰਦੇ ਨੇ? ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਸਾਡੇ ਨਾਲ ਗੱਲਬਾਤ ਕਰਦਿਆਂ ਇੱਥੋਂ ਦੇ ਕੁਝ ਵਸਨੀਕਾਂ ਨੇ ਦੱਸਿਆ ਕਿ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ Students ਨੂੰ ਕਰਨਾ ਪੈਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Connect T V ਦਾ Canada ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਆਪਣੇ ਰੂਬਰੂ ਕੀਤਾ ਹੈਗਾ। ਮੈਂ ਆਪ ਅੱਗੇ ਇਹ ਬੇਨਤੀ ਕਰਦਾ ਸਰਕਾਰ ਅੱਗੇ ਕਿ ਜਿਹੜੇ ਸਟੂਡੈਂਟ ਇੰਡੀਆ ਤੋਂ ਆਉਂਦੇ ਹੈ, ਉਹਨਾਂ ਨੂੰ ਬੜੀ ਮੁਸ਼ਕਲ ਇੱਥੇ ਆ ਰਹੀ ਹੈ, ਕਿਉਂਕਿ ਪਹਿਲੀ ਗੱਲ ਤਾਂ ਜਦੋਂ ਇੱਥੇ ਪਹੁੰਚ ਜਾਂਦੇ ਹੈ, ਉਹਨਾਂ ਨੂੰ ਬੇਸਮੈਂਟਾਂ ਵੀ ਕਿਰਾਏ 'ਤੇ ਬਹੁਤ ਮਹਿੰਗੀਆਂ ਮਿਲਦੀਆਂ। ਜਦੋਂ ਕ ਬੇਸਮੈਂਟ ਮਿਲ ਵੀ ਜਾਂਦੀ ਹੈ ਤਾਂ ਉਹਨਾਂ ਵਰਗੇ ਜਿਹੜੇ ਆਵਰਲੀ ਘੰਟੇ ਵੀ ਬਹੁਤ ਘੱਟ ਹੈ। ਮੈਂ ਸਰਕਾਰ ਨੂੰ ਇਹ ਕਹਿਣਾ ਚਾਹੂੰਗਾ ਤੁਹਾਡੇ ਮਾਧਿਅਮ ਰਾਹੀਂ ਕਿ ਉਹਨਾਂ ਦੇ ਘੰਟੇ ਵਧਾਉਣੇ ਚਾਹੀਦੇ ਹੈ। ਫਿਰ ਉਹ ਆ ਕੇ ਕਈ ਕੁ ਸਟੂਡੈਂਟ ਆ, ਉਹ ਅਮੀਰ ਘਰਾਂ ਦੇ ਹੁੰਦੇ ਆ, ਉਹ ਨਸ਼ਿਆਂ 'ਚ ਪੈ ਜਾਂਦੇ ਆ। ਉਹਨਾਂ ਨੂੰ ਉਹਨਾਂ ਨਸ਼ਿਆਂ 'ਚ ਨਹੀਂ ਪੈਣਾ ਚਾਹੀਦਾ। ਤੁਹਾਨੂੰ ਉਹਨਾਂ ਨੂੰ ਕਮਾਈ ਕਰਕੇ ਉਹਨਾਂ ਦੇ ਮਾਂ ਪਿਓ ਨੇ ਇੱਥੇ ਭੇਜਿਆ ਹੈਗਾ ਅਤੇ ਉਹਨਾਂ ਨੂੰ ਆ ਉਹਦੀ ਕਮਾਈ ਨੂੰ ਸਫਲ ਕਰਨਾ ਚਾਹੀਦਾ, ਨਾ ਕਿ ਉਹਨੂੰ ਨਸ਼ਿਆਂ 'ਚ ਬਰਬਾਦ ਕਰਨਾ ਚਾਹੀਦਾ। ਕਈ ਵਾਰੀ ਸਾਡੇ ਸਟੂਡੈਂਟ ਆਉਂਦੇ ਆ, ਠੀਕ ਆ, ਉਹ ਉੱਥੋਂ ਪੈਲੀਆਂ ਧਰ ਕੇ ਆਉਂਦੇ ਆ ਅਤੇ ਪਰ ਉਹ ਆਪਣੀ ਉਹ ਪੈਲੀ ਧਰਨ ਦਾ ਆਪਣੇ ਮਾਪਿਆਂ ਦਾ ਖਿਆਲ ਨਹੀਂ ਕਰਦੇ ਗੇ, ਕਿਉਂਕਿ ਉੱਥੇ ਉਹ ਵੀ ਬੇਰੁਜ਼ਗਾਰ ਹੋਏ ਇਕੱਲੇ ਰਹਿੰਦੇ ਆ ਅਤੇ ਉਹਨਾਂ ਨੂੰ ਕੋਈ ਨਹੀਂ ਸਾਂਭਦਾ ਗਾ। ਇਸ ਕਰਕੇ ਮੈਂ ਇਹਨਾਂ ਸਟੂਡੈਂਟ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜੋ ਮਾਪਿਆਂ ਨੇ ਤੁਹਾਨੂੰ ਪੈਸੇ ਲਾ ਕੇ ਇੱਥੇ ਭੇਜਿਆ ਅਤੇ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਸਿਰੇ ਲਾਓ, ਨਾ ਕਿ ਉਹਨਾਂ ਨੂੰ ਨਜਾਇਜ਼ ਖਰਚ ਕਰੋ ਅਤੇ ਨਸ਼ਿਆਂ 'ਚ ਨਾ ਪਾਓ ਅਤੇ ਆਪਣੀ ਪੜ੍ਹਾਈ ਨੂੰ ਸਿਰੇ ਲਾ ਕੇ ਚੰਗੀਆਂ ਜਾਬਾਂ ਲਓ। Canada ਇੱਕ ਬਹੁਤ ਵਧੀਆ ਮੁਲਕ ਹੈ, ਇੱਥੇ ਬੜੀ ਸ਼ਾਂਤੀ ਹੈ, ਵਧੀਆ ਡੈਮੋਕ੍ਰੇਸੀ ਹੈ। ਇਸ ਡੈਮੋਕ੍ਰੇਸੀ ਨੂੰ ਸਮਝਦੇ ਹੋਏ ਆਪਣੇ ਕੈਰੀਅਰ ਨੂੰ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ, ਮੈਂ ਬਲਦੇਵ ਸਿੰਘ ਬੱਡੂਵਾਲੀਆ। ਮੈਂ ਪਹਿਲਾਂ ਵੀ ਦ- ਦੋ ਤਿੰਨ ਸਾਲ ਪਹਿਲਾਂ ਵੀ ਆਇਆ ਸੀ Canada 'ਚ, ਹੁਣ ਦੁਬਾਰਾ ਫਿਰ ਅੱਠ ਤਰੀਕ ਤੋਂ ਇੱਥੇ ਆਏ ਹਾਂ। ਇੱਥੇ ਆ ਕੇ ਜੋ ਵੀ ਦੇਖਣ ਨੂੰ ਮਿਲ ਰਿਹਾ ਕਿ ਪੰਜਾਬ ਤਾਂ ਆਲਰੇਡੀ ਖਾਲੀ ਹੋ ਰਿਹਾ। ਬੱਚੇ ਪਲੱਸ ਟੂ ਕਰਦਾ, ਆਈਲੈਟ ਕਰਦਾ, Canada ਆ ਜਾਂਦਾ। ਜੋ ਉੱਥੇ ਸੋਚਦਾ ਹੈ, ਉਹ ਇੱਥੇ ਆ ਕੇ ਹੋਰ ਨਿਕਲਦਾ। ਸਾਰੇ ਇੱਕ ਦੂਜੇ ਦੇ ਅੱਗੇ ਪਿੱਛੇ ਘੁੰਮਦੇ, ਬੱਚੇ ਬੇਸਮੈਂਟ 'ਚ ਪੰਜ ਪੰਜ ਛੇ ਛੇ ਰਹਿੰਦੇ ਆ, ਭਾੜਾ ਪੂਰਾ ਹੋ ਨਹੀਂ ਰਿਹਾ। ਫਿਰ ਬੱਚੇ ਕੋਈ ਐਸੀ ਵੀ ਗ- ਗਲਤ ਸਟੇਜ ਲੈ ਲੈਂਦੇ ਕਿ ਗਲਤ ਕੰਮਾਂ 'ਚ ਜਾ ਸਕਦੇ ਆ। ਤੇ ਇਸੇ ਕਰਕੇ ਸੋਚਦੇ ਹੋਰ ਕੁਛ ਆ, ਹੁੰਦਾ ਹੋਰ ਕੁਛ ਆ। ਇੱਥੇ ਨਾ ਤਾਂ ਕੰਮਕਾਰ ਬੱਚਿਆਂ ਨੂੰ ਮਿਲ ਰਿਹਾ ਉਸ ਹਿਸਾਬ ਤੇ ਜਿੰਨੇ ਬੱਚੇ ਪਹੁੰਚ ਰਹੇ ਇੱਥੇ, ਤੇ ਮੇਰੇ ਦੇਖਣ ਦੇ ਵਿੱਚ ਤਾਂ ਇਹੀ ਚੱਲਦਾ ਕਿ ਬੱਚਿਆਂ ਦੀ ਬਹੁਤ ਜ਼ਿਆਦਾ ਸਮੱਸਿਆ ਇੱਥੇ, ਤੇ ਪੰਜਾਬ 'ਚ ਵੀ ਬ- ਪੰਜਾਬ ਆਲਰੇਡੀ ਖਾਲੀ ਹੋ ਚੁੱਕਾ ਹੈ। ਆ ਰਹੇ ਆ, ਪਰ ਇੱਥੇ ਆ ਕੇ ਜੋ ਦੇਖਦੇ ਆ ਉਹ ਕੁਝ ਹੋਰ ਨਿਕਲਦਾ। ਤੇ ਸਟੱਡੀ ਵੱਲ ਤਾਂ ਥੋੜ੍ਹਾ ਜਦੋਂ ਬੱਚਿਆਂ ਨੂੰ ਜਾਂਦਾ, ਫੀਸਾਂ ਨਹੀਂ ਨਿਕਲਦੀਆਂ, ਫਿਰ ਬੱਚੇ ਹੋਰ ਬਹੁਤ ਲੰਮੀ ਸੋਚਦੇ ਆ, ਡਿਪਰੈਸ਼ਨ ਦੇ ਵਿੱਚ ਆ ਜਾਂਦੇ ਆ। ਤੇ ਬਾਕੀ ਜਿਹੜੇ ਪਿੱਛੇ ਮਾਂ ਪਿਓ ਦੇ ਵੀ ਸਾਡੇ ਬੱਚੇ Canada ਗਏ ਹੋਏ ਆ, ਤੇ Canada ਦਾ ਇੱਕ ਨਾਂ ਹੀ ਇੰਨਾ ਮਸ਼ਹੂਰ ਕੀਤਾ ਕਿ ਪਤਾ ਨਹੀਂ ਕੀ ਚੀਜ਼ ਆ। ਇੱਥੇ ਆਉਣ ਨਾਲ ਸਾਰਿਆਂ ਦੇ ਬੱਚਿਆਂ ਨੂੰ ਪਤਾ, ਮਾਂ ਪਿਓ ਨੂੰ ਪਤਾ ਲੱਗਦਾ ਵੀ ਇੱਥੇ ਕੀ ਚੀਜ਼ ਆ Canada ਦੇ ਵਿੱਚ, ਕਿ ਹਾਰਡ ਮਿਹਨਤ ਕਰਨੀ ਪੈਂਦੀ। ਜਿਹਨੇ ਪੰਜਾਬ 'ਚ ਕੁਛ ਕੰਮ ਨਹੀਂ ਕੀਤਾ ਹਾਰਡ, ਉਹ ਇੱਥੇ ਆ ਕੇ ਬਹੁਤ ਤਕਲੀਫ ਦੇ ਵਿੱਚ ਰਹਿੰਦਾ, ਕਿਉਂਕਿ ਮਾਂ ਪਿਓ ਨੂੰ ਸਮੱਸਿਆ ਇਹ ਹੈ ਕਿ ਜੋ ਕੋਈ ਕੰਮਕਾਰ ਨਹੀਂ, ਘਰੇ ਬੇਸਮੈਂਟ 'ਚ ਰਹਿੰਦੇ ਆ, ਮੁੜ ਕੇ ਜੇ ਵਾਪਸ ਕਿਤੇ ਅਰਜੈਂਟ ਹੀ ਕੋਈ ਕੰਮ ਜਾਣਾ ਪੈ ਜੇ ਤੇ ਬਹੁਤ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਬੱਚੇ ਕੰਮ ਤਾਂ ਆਪਦੀਆਂ ਫੀਸਾਂ ਕੱਢਣ ਜਾਂ ਮਾਂ ਪਿਓ ਦੀਆਂ ਟਿਕਟਾਂ ਕਰਾ ਕੇ ਵਾਪਸ ਭੇਜਣ। ਇਹ ਚੀਜ਼ਾਂ ਦੇਖ ਕੇ ਇੱਥੇ ਬਹੁਤ ਕਈਆਂ ਦੇ ਮਨ ਡਾਊਨ ਅਪ ਡਾਊਨ ਹੋ ਰਹੇ ਆ, ਤੇ ਇਸੇ ਕਰਕੇ ਸਾਨੂੰ ਵੀ ਸੋਚ ਦਾ ਵਿਸ਼ਾ ਬਣ ਰਿਹਾ। ਤੇ ਅਸੀਂ ਇਹੀ ਕਹਾਂਗੇ ਕਿ ਜੇ ਆਉਣਾ ਕਿਸੇ ਬੱਚੇ ਦੇ ਆਪਦੇ ਸੋਚ ਸਮਝ ਕੇ ਆਵੋ ਤੇ ਅੱਗੇ ਵਾਕਿਆ ਆਪਦਾ ਭਵਿੱਖ ਬਣਾਉਣਾ ਤੇ ਚੰਗੇ ਕੰਮ ਕਰੋ ਤੇ ਚੰਗੇ ਅੱਗੇ ਵਧੋ। ਹਾਰਡ ਮਿਹਨਤ ਕਰਨੇ ਸਾਰਾ ਕੁਝ ਮਿਲਦਾ। ਇੰਨਾ ਕਹਿੰਦਾ ਮੈਂ Connect Punjab Canada ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਇੰਟਰਵਿਊ ਲੈ ਕੇ ਸਾਡੇ ਦੁੱਖ ਤਕਲੀਫਾਂ ਸੁਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿੰਦਰਪਾਲ ਸਿੰਘ ਹਾਂ ਜੀ, ਮੁਕਤਸਰ ਤੋਂ ਆਇਆ ਜੀ। ਇੱਥੇ Canada 'ਚ ਇੱਕ ਸਾਲ ਹੋ ਗਿਆ ਮੈਨੂੰ ਰਹਿੰਦੇ ਨੂੰ। ਇੱਥੇ ਬੱਚਿਆਂ ਮਗਰ ਆਇਆ ਜੀ, ਉਹ ਬੱਚੇ ਆਏ ਸਟੱਡੀ 'ਤੇ, ਅਤੇ ਮੁਸ਼ਕਲਾਂ ਤਾਂ ਬੱਚਿਆਂ ਨੂੰ ਆਉਂਦੀਆਂ ਹੀ ਜੀ। ਪਹਿਲਾਂ ਤਾਂ ਇੱਥੇ ਸੈਟਿੰਗ ਹੋਣ 'ਤੇ ਕਾਫੀ ਟਾਈਮ ਲੱਗ ਜਾਂਦਾ, ਬੱਚਿਆਂ ਨੂੰ ਵੀ ਔਖਾ ਬਹੁਤ ਹੈ ਇੱਕ ਵਾਰੀ ਤਾਂ ਨਵੇਂ ਨਵਿਆਂ ਨੂੰ ਤਾਂ। ਬਾਕੀ ਕੰਮ ਕੁੰਮ ਦੀ ਵੀ ਕਾਫੀ ਦਿੱਕਤ ਹੈ। ਜਿਹੜਾ ਆਪਾਂ ਉੱਥੋਂ Canada ਵੇਖਦੇ, ਉਹ ਇੱਥੇ ਆ ਕੇ ਕੁਛ ਹੋਰ ਹੁੰਦਾ। ਜਿਵੇਂ ਆਪਾਂ ਉੱਥੋਂ ਆਉਂਦੇ ਵੀ ਉਹ ਮਤਲਬ ਇਹ ਡਰ ਲੱਗੇ ਦਰਖਤਾਂ ਦੇ, ਉਹ ਗੱਲ ਹੈ ਨਹੀਂ ਗੀ ਇੱਥੇ। ਇਹਦੇ ਮਿਹਨਤ ਕਰਨੀ ਪੈਂਦੀ ਬਹੁਤ ਸਖਤ। ਅਤੇ ਬਾਕੀ ਸਾਨੂੰ ਵੀ ਰਹਿਣਾ ਇੱਥੇ ਔਖਾ ਇਕੱਲਿਆਂ ਨੂੰ, ਬਿਨਾਂ ਕੰਮਕਾਰ ਤੋਂ ਘਰੇ ਬੇਸਮੈਂਟ 'ਚ ਰਹਿਣਾ ਬਹੁਤ ਔਖਾ ਇਕੱਲਿਆਂ ਨੂੰ ਜੀ। ਅਤੇ ਤਕਲੀਫਾਂ ਤਾਂ ਆਉਂਦੀਆਂ ਹੀ ਆ, ਬਾਕੀ ਫਿਰ ਹੌਲੀ ਹੌਲੀ ਬੰਦਾ ਸੈੱਟ ਹੋ ਜਾਂਦਾ, ਥੋੜ੍ਹਾ ਟਾਈਮ ਲੱਗਦਾ ਜੀ ਬੱਚਿਆਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮੇਰਾ ਨਾਂ ਛਪਿੰਦਰ ਸਿੱਧੂ, ਮੈਂ ਦੋ ਹਜ਼ਾਰ ਤੋਂ ਇੱਥੇ ਰਹਿ ਰਿਹਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਨਾਮ ਸਿੰਘ ਸਿੱਧੂ ਹੈ, ਮੈਂ ਦੋ ਹਜ਼ਾਰ ਦੋ ਤੋਂ Canada ਵਿੱਚ ਰਹਿ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਭਜਨ ਸਿੰਘ ਹੈ, ਮੈਂ ਦੋ ਹਜ਼ਾਰ ਅੱਠ ਤੋਂ ਇੱਥੇ Canada 'ਚ ਰਹਿ ਰਿਹਾ। ਅਸੀਂ ਬੈਠੇ ਹਾਂ ਜੀ ਇਸ ਕਰਕੇ ਵੀ ਬੱਚਿਆਂ ਦੀ ਪ੍ਰੋਬਲਮ ਜਿਹੜੀ ਸਟੂਡੈਂਟਾਂ ਨੂੰ ਆਉਂਦੀ ਹੈ ਜੀ, ਉਹਦੇ ਲਈ ਅਸੀਂ ਵੀ ਕੋਈ ਵੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਸਾਨੂੰ ਇੱਥੇ ਵਾਲੀਆਂ ਦਾ ਪਤਾ ਵੀ ਠੀਕ ਆ, ਤਾਂ ਇੰਨੀਆਂ ਜੋਬਾਂ ਨਹੀਂ ਮਿਲਦੀਆਂ, ਬੱਚਿਆਂ ਨੂੰ ਮਨੀ ਦੀ ਲੋੜ ਹੁੰਦੀ ਆ ਅਤੇ ਉਹਨਾਂ ਨੂੰ ਮ- ਚੰਗੀਆਂ ਮਾੜੀਆਂ ਜੋਬਾਂ ਕਰਨੀਆਂ ਪੈਂਦੀਆਂ। ਹਾਂਜੀ, ਮੈਂ ਹਰਭਜਨ ਸਿੰਘ ਮੁੰਜਲ ਹਾਂ, ਮੈਂ ਦੋ ਹਜ਼ਾਰ ਅੱਠ ਤੋਂ ਇੱਥੇ ਰਹਿ ਰਿਹਾ। ਹੁਣ ਜਿੰਨੇ ਸਟੂਡੈਂਟ ਆਉਂਦੇ ਆ ਉਹਨਾਂ ਦੀਆਂ ਇੱਧਰਲੀਆਂ ਮੁਸ਼ਕਲਾਂ ਤਾਂ ਬਾ- ਬਾਕੀ ਦੀਆਂ ਰਹਿ ਗਈਆਂ, ਬਾਕੀ ਜੋ ਪਿੱਛੇ ਉਹਦੇ ਪੇਰੈਂਟਸ ਆ, ਉਹ ਜੇ ਪਿੱਛੇ ਸਿੱਖ ਹੁੰਦੇ ਆ ਤਾਂ ਉਹਨਾਂ ਨੂੰ ਐਡੀ ਛੇਤੀ ਜਾਣ ਲਈ ਕੋਈ ਸਹੂਲਤ ਨਹੀਂ ਹੁੰਦੀ, ਇੰਨੀ ਕੋਈ ਮਨੀ ਪ੍ਰੋਬਲਮ ਆਉਂਦੀ ਆ, ਟਿਕਟਾਂ ਨਹੀਂ ਮਿਲਦੀਆਂ ਅਤੇ ਪਿਛਲੇ ਪੇਰੈਂਟਸ ਉਹਨਾਂ ਦੀ ਟੈਨਸ਼ਨ 'ਚ ਹੁੰਦੇ ਆ, ਜੇ ਉਹ ਬਿਮਾਰ ਹੁੰਦੇ ਆ ਜਾਂ ਕੋਈ ਪਿੱਛੇ ਡੈਥ ਵੀ ਹੋ ਜਾਂਦੀ ਆ, ਉਹਨਾਂ ਨੂੰ ਜਾਣ ਲਈ ਬਹੁਤ ਮੁਸ਼ਕਲ ਆਉਂਦੀਆਂ। ਇਹ ਵੱਡੀ ਗੱਲ ਆ ਵੀ ਉਹਨਾਂ ਨੂੰ ਪੇਰੈਂਟਸ ਨੂੰ ਉਹ ਕੁਛ ਨਹੀਂ ਕਰ ਸਕਦੇ ਇੱਥੇ ਬੈਠੇ, ਅਤੇ ਇਹਨਾਂ ਨੂੰ ਇਹ ਸੋਚ ਕੇ ਤੁਰਨਾ ਚਾਹੀਦਾ ਵੀ ਸਾਡੇ ਪੇਰੈਂਟਸ ਦਾ ਕੀ ਹਾਲ ਹੋਊਗਾ ਪਿੱਛੇ ਕਿ ਜੇ ਅਸੀਂ ਚਲੇ ਗਏ ਤਾਂ, ਕਿਉਂਕਿ ਓਲਡ ਏਜ ਕੋਈ ਵੀ ਆ ਬੰਦਾ, ਉਹਦੇ ਲਈ ਕੀ ਪਤਾ ਕਦੋਂ ਉਹਨੇ ਸਿੱਕ ਹੋ ਜਾਣਾ ਵਾ। ਇਹ ਵੱਡੀਆਂ ਪ੍ਰੋਬਲਮਸ ਆ ਰਹੀ ਆ, ਇਹ ਸੋਚ ਕੇ ਤੁਰੋ ਉੱਥੋਂ ਵੀ ਸਾਡੇ ਮਾਂ ਪਿਓ ਨੂੰ ਕੀ ਬਣੂਗਾ ਜੇ ਪਿੱਛੇ ਕੋਈ ਗੱਲ ਹੋ ਜਾਏ।
ਮੈਂ Connect Canada ਦਾ, Connect Canada T V ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹਨੇ ਸਾਨੂੰ ਇਹ ਮੌਕਾ ਦਿੱਤਾ ਕਿ ਆਪ ਦੇ ਰੂਬਰੂ ਹੋਣ ਦਾ। ਬਾਕੀ ਸਾਰੇ ਸੁਣਨ ਵਾਲੇ ਨੂੰ, ਦੇਖਣ ਵਾਲੇ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਗੱਲ ਇਹ ਆ ਵੀ ਜਿਹੜੇ ਬੱਚੇ ਇੱਥੇ ਆਉਂਦੇ ਸਟੂਡੈਂਟ, ਉਹ ਆਉਂਦੇ ਪੜ੍ਹਾਈ ਵਾਸਤੇ, ਮਾਪੇ ਇੰਨਾ ਖਰਚ ਕਰਕੇ ਉਹਨਾਂ ਨੂੰ ਇੱਥੇ ਤੋਰਦੇ ਆ ਅਤੇ ਸਟੂਡੈਂਟਾਂ ਦਾ ਵੀ ਫਰਜ਼ ਬਣਦਾ ਵੀ ਉਹ ਆਪਣੀ ਚੰਗੀ ਤਰ੍ਹਾਂ ਇੱਥੇ ਪੜ੍ਹਾਈ ਕਰਨ, ਆਪਣੇ ਮਾਪਿਆਂ ਦੀ ਦੇਖਭਾਲ ਕਰਨ ਅਤੇ ਉਹਨਾਂ ਨੂੰ ਜਿੰਨੇ ਉਹਨੇ ਪੈਸੇ ਲਾ ਕੇ ਭੇਜਿਆ, ਇੱਥੇ ਕਮਾਈ ਕਰਕੇ ਤਾਂ ਕੰਮ ਵੀ ਕਰਕੇ ਅਤੇ ਉਹਨਾਂ ਦਾ ਵੀ ਕੁਛ ਨਾ ਕੁਛ ਹੈਲਪ ਕਰਨ, ਕਿਉਂਕਿ ਉਹ ਵੀ ਪ੍ਰੋਬਲਮ 'ਚ ਹੁੰਦੇ ਆ, ਉਹਨਾਂ ਨੂੰ ਦੇਖਭਾਲ ਲਈ ਕੋਈ ਹੁੰਦਾ ਨਹੀਂ। ਬੱਚਾ ਉਹਨੇ ਆਪਣਾ ਇੱਧਰ ਨੂੰ ਤੋਰ ਦਿੱਤਾ ਹੁੰਦਾ। ਇੱਥੇ ਬੱਚਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ, ਨਾ ਤਾਂ ਕੋਈ ਬੇਸਮੈਂਟ ਲੱਭਦੀ ਆ ਅਤੇ ਨਾ ਹੋਰ ਕੋਈ ਹੈਗਾ ਵੀ ਨਾ ਡਾਕਟਰੀ ਸਹੂਲਤ ਆ ਐਡੀ ਖਾਸ ਕੋਈ ਨਹੀਂ। ਜੇ ਵੇਟਿੰਗ 'ਚ ਜਾਈਏ ਤਾਂ ਬਹੁਤ ਬਹੁਤ ਟਾਈਮ ਲੱਗਦਾ। ਅਤੇ ਇਸ ਕਰਕੇ ਗੌਰਮੈਂਟ ਨੂੰ ਚਾਹੀਦਾ ਕਿ ਸਟੂਡੈਂਟਾਂ ਦਾ ਖਾਸ ਖਿਆਲ ਰੱਖਿਆ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਆਵਰ ਦਿੱਤੇ ਜਾਣ ਕੰਮ ਦੇ, ਜਿਹਦੇ ਨਾਲ ਉਹ ਆਪਣੀ ਫਾਈਨੈਂਸ਼ੀਅਲ ਪੋਜੀਸ਼ਨ ਵਧੀਆ ਕਰ ਸਕਣ। ਇਸ ਲਈ ਅਸੀਂ ਗੌਰਮੈਂਟ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਸਟੂਡੈਂਟਾਂ ਦਾ ਖਾਸ ਖਿਆਲ ਰੱਖਿਆ ਜਾਵੇ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਸਹੂਲਤ ਦਿੱਤੀ ਜਾਵੇ ਅਤੇ ਆਪਣੇ ਜਿਹੜੇ ਇਹ ਬੱਚੇ ਆਪਣਾ ਵੀ ਪੇਟ ਪਾਲਣ ਅਤੇ ਆਪਣੇ ਪੇਰੈਂਟਸ ਦਾ ਵੀ ਖਿਆਲ ਰੱਖਣ। ਇਹ ਸਾਰਿਆਂ ਨੂੰ ਜ਼ਰੂਰੀ ਗੱਲਬਾਤ, ਕਿਉਂ ਨਹੀਂ ਇੰਨਾ ਪੈਸਾ ਲਾ ਕੇ ਇਹਨਾਂ ਨੂੰ ਇੱਥੇ ਭੇਜਿਆ, ਉਹਨਾਂ ਨੂੰ ਵੀ ਕੋਈ ਨਾ ਕੋਈ ਹੈਲਪ ਹੋ ਸਕੇ। ਇਸ ਕਰਕੇ ਉਹਨਾਂ ਦਾ ਵੀ ਖਿਆਲ ਰੱਖਣ ਅਤੇ ਆਪਣਾ ਵੀ ਖਿਆਲ ਰੱਖਣ, ਕੰਮ ਕਰਨ ਅਤੇ ਆਪਣੀ ਮਿਹਨਤ ਕਰਨ ਅਤੇ ਆਪਣੇ ਵਧੀਆ ਠੀਕ ਠਾਕ ਰਹਿਣ। ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ, ਇਹ ਸਾਡੀ ਰਿਕੁਐਸਟ ਆ।
ਜਿੱਦਾਂ ਮੈਂ ਦੱਸ ਰਿਹਾ ਸੀ ਕਿ ਮੇਰੇ ਸਿਸਟਰ ਜਿਹੜੇ ਹੈਗੇ ਆ ਪੀ ਐਚ ਡੀ ਹੋਲਡਰ ਹੈਗੇ ਤੇ ਪੀ ਐਚ ਡੀ ਕੀਤੀ ਹੋਈ ਸੀਗੀ, ਲਵਲੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਸੀਗੇ ਜਿਸ ਟਾਈਮ ਉਹ ਇੰਡੀਆ ਛੱਡ ਕੇ ਜਦੋਂ ਬਾਹਰ ਗਏ ਹੈਗੇ ਆ। ਔਰ ਉਹਨਾਂ ਮੇਨ ਕਾਰਨ ਇਹੋ ਸੀਗਾ ਕਿ ਜਿੰਨੀ ਉਹਨਾਂ ਨੇ ਪੜ੍ਹਾਈ ਕੀਤੀ ਸੀਗੀ, ਜਿੰਨੀ ਉਹਨਾਂ ਨੇ ਜ਼ਿੰਦਗੀ 'ਚ ਸੰਘਰਸ਼ ਕੀਤਾ ਸੀਗਾ, ਉਸ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਤਨਖਾਹ ਨਹੀਂ ਮਿਲੀ ਸੀ। ਔਰ ਪ੍ਰਾਈਵੇਟ ਜੌਬਸ ਜਿਹੜੀ ਹੈਗੀ ਆ, ਜਿੱਦਾਂ ਆਪਾਂ ਲਵਲੀ ਯੂਨੀਵਰਸਿਟੀ ਦੀ ਗੱਲ ਕਰੀਏ, ਉੱਥੇ ਜਿਹੜਾ ਇੱਕ ਮਾਨਸਿਕ ਤੌਰ 'ਤੇ ਇੱਕ ਤਣਾਅ ਬਹੁਤ ਜ਼ਿਆਦਾ ਸੀਗਾ। ਔਰ ਜਿਹੜੇ ਬੱਚੇ ਹੈਗੇ ਨਵੇਂ ਜਿਹੜੇ, ਉਹ ਇੰਨਾ ਤਣਾਅ ਨਹੀਂ ਝੱਲਦੇ ਹੈਗੇ। ਜਿੱਦਾਂ ਉਹਨਾਂ ਨੇ ਪੜ੍ਹਾਈਆਂ ਕੀਤੀਆਂ, ਪੀ ਐਚ ਡੀ ਹੋਲਡਰ ਹੋਣ ਦੇ ਬਾਵਜੂਦ ਜਿਹੜਾ ਹੈਗਾ ਤਨਖਾਹ ਦੀ ਜੇ ਗੱਲ ਕਰੀਏ ਤਾਂ ਬਹੁਤ ਮਾਮੂਲੀ ਜਿਹੀ ਤਨਖਾਹ ਸੀਗੀ। ਇਸ ਕਰਕੇ ਉਹ ਬਾਹਰ ਜਾ ਗਈ ਹੈਗੀ ਆ। ਪਿਛਲੇ ਦਸ ਸਾਲ ਤੋਂ ਐਬਟਸਫੋਰਡ ਅੱਜ ਕੱਲ੍ਹ ਉੱਥੇ ਸਿਟੀ ਦੇ ਵਿੱਚ ਉਹਨੂੰ ਸਰਕਾਰੀ ਜੋਬ ਮਿਲੀ, ਟੀਚਰ ਦੀ ਜੋਬ ਮਿਲੀ ਆ, ਬੜੀ ਅੱਛੀ ਪੇ ਸਕੇਲ ਹੈਗਾ। ਪਰ ਜੇ ਗੱਲ ਕਰੀਏ ਕਿ ਆਪਣੇ ਦੇਸ਼ ਛੱਡ ਕੇ ਜਾਂ ਆਪਣਾ ਵਤਨ ਛੱਡ ਕੇ, ਆਪਣੇ ਰਿਸ਼ਤੇਦਾਰ ਛੱਡ ਕੇ ਜਾਣਾ ਬਹੁਤ ਔਖਾ ਹੈਗਾ। ਉਹਨਾਂ ਨਾਲ ਜਿਹੜੀ ਗੱਲਬਾਤ ਹੁੰਦੀ, ਉਹ ਹੀ ਕਹਿੰਦੇ ਕਿ ਵੀਰੇ, ਜਿਹੜਾ ਇੰਡੀਆ ਦਾ ਰਹਿਣ ਸਹਿਣ ਹੈਗਾ, ਅਗਰ ਉਹ ਠੀਕ ਹੋ ਜੇ ਤਾਂ ਉਹਦੇ ਨਾਲ ਦਾ ਕੰਟਰੀ ਨਹੀਂ ਹੈ। ਮੈਂ ਇੱਥੇ ਕਹਿਣਾ ਚਾਹੂੰਗਾ ਕਿ ਜਿਹੜੀ ਨਵੀਂ ਜਨਰੇਸ਼ਨ ਆ, ਬਾਹਰ ਜਾ ਕੇ ਇੰਨਾ ਪੈਸਾ ਆਪਾਂ ਦੇਖਦੇ ਹਾਂ ਕਿ ਪੱਚੀ ਤੋਂ ਲੈ ਕੇ ਪੰਜਾਹ ਲੱਖ ਰੁਪਏ ਤੱਕ ਜਿਹੜੇ ਏਜੰਟ ਖਾ ਜਾਂਦੇ ਹੈਗੇ, ਕਈ ਬੱਚੇ ਜੰਗਲਾਂ ਦੇ ਵਿੱਚ ਰਾਹ 'ਚ ਰਹਿ ਜਾਂਦੇ ਹੈਗੇ, ਉਹ ਅਗਰ ਇੱਥੇ ਅੱਛਾ ਬਿਜ਼ਨਸ ਕਰਨ ਤਾਂ ਬਹੁਤ ਜ਼ਿਆਦਾ ਕਾਮਯਾਬੀ ਜਿਹੜੀ ਇੱਥੇ ਇੰਡੀਆ 'ਚ ਮਿਲ ਜਾਂਦੀ ਹੈ। ਕਿ ਇੰਡੀਆ ਅੱਛੀ ਕੰਟਰੀ ਹੈਗਾ, ਪਰ ਇੱਥੇ ਜਿਹੜਾ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਕਿ ਕਾਨੂੰਨ ਵਿਵਸਥਾ ਇੱਥੇ ਜੇ ਠੀਕ ਹੋ ਜੇ, ਇੱਥੇ ਦੀਆਂ ਸਰਕਾਰਾਂ ਦੀ ਜਿਹੜੀ ਸੋਚ ਜਿਹੜੀ ਹੈਗੀ ਆ ਉਹ ਜਿਹੜਾ ਪੋਜ਼ੀਟਿਵ ਹੋ ਜਾਏ, ਤੇ ਬਹੁਤ ਵਧੀਆ ਸਕੋਪ ਹੈਗੇ ਇੰਡੀਆ ਦੇ।
ਚੰਗੀ ਨੌਕਰੀ, ਚੰਗਾ ਭਵਿੱਖ, ਚੰਗਾ ਸਟੇਟਸ ਜਿਹੜਾ ਖਿੱਚ ਲਿਆਉਂਦਾ ਹੈ Students ਨੂੰ ਬਾਹਰਲੇ ਮੁਲਕਾਂ ਵੱਲ। ਬਾਹਰਲੇ ਮੁਲਕਾਂ ਵੱਲ ਆ ਕੇ ਜਦੋਂ Students ਆ ਕੇ ਸਟਰਗਲ ਕਰਦੇ ਨੇ, ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇੰਨੀ ਵੱਡੀ ਗਿਣਤੀ ਦੇ ਵਿੱਚ Students ਆ ਰਹੇ ਨੇ ਤੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਆਉਣਗੇ, ਓਨਾ ਹੀ ਬਾਹਰਲੇ ਮੁਲਕਾਂ ਤੇ ਇਸ ਦਾ ਕੀ ਪ੍ਰਭਾਵ ਪੈਂਦਾ ਹੈ। ਸਾਡੇ ਨਾਲ ਗੱਲਬਾਤ ਕਰਦਿਆਂ ਕੈਲਗਰੀ ਦੇ ਮਸ਼ਹੂਰ ਰਿਅਲਟਰ ਜਤਿੰਦਰ ਚੀਮਾ ਹੋਰਾਂ ਨੇ ਦੱਸਿਆ।
Connect Punjab ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਅਹਿਮ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਜਿਵੇਂ ਕਿ ਆਪਾਂ ਵੇਖ ਰਹੇ ਹਾਂ ਕਿ ਪੰਜਾਬ ਤੋਂ ਕਾਫੀ ਪੇਰੈਂਟਸ ਆਪਣੇ ਬੱਚਿਆਂ ਨੂੰ ਪਲੱਸ ਟੂ ਤੋਂ ਬਾਅਦ Students ਵੀਜ਼ਾ ਲਵਾ ਕੇ Canada, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਰਗੇ ਕੰਟਰੀਆਂ 'ਚ ਭੇਜ ਰਹੇ ਨੇ, ਜਿਹਦੇ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ। ਜਿਵੇਂ ਕਿ ਜੇ ਕੱਲ੍ਹ ਨੂੰ ਉਹਨਾਂ ਨੂੰ ਕੋਈ ਮੈਡੀਕਲ ਐਮਰਜੈਂਸੀ ਆਉਂਦੀ ਹੈ ਜਾਂ ਕੋਈ ਹੋਰ ਸਮਾਜਿਕ ਸਮੱਸਿਆਵਾਂ ਨਾਲ ਉਹਨਾਂ ਨੂੰ ਜੂਝਣਾ ਪੈਂਦਾ ਹੈ, ਤਾਂ ਉਹਨਾਂ ਨੂੰ ਇਹਨਾਂ ਬੱਚਿਆਂ ਦੀ ਕਾਫੀ ਮ- ਕਮੀ ਜਿਹੜੀ ਉਹ ਮਹਿਸੂਸ ਹੋਏਗੀ। ਉਸ ਤੋਂ ਇਲਾਵਾ ਜਿਹੜੇ ਬੱਚੇ ਵੀ ਇੱਥੇ ਲੈਂਡ ਕਰ ਰਹੇ ਨੇ, ਉਹਨਾਂ ਨੂੰ ਵੱਖਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਭ ਤੋਂ ਪਹਿਲੀ ਮੁਸ਼ਕਲ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਉਹ ਇਹ ਹੈ ਕਿ ਬੇਸਮੈਂਟ ਜਿਹੜੀਆਂ ਨੇ ਇੱਥੇ ਰੈਂਟ ਤੇ ਨਹੀਂ ਮਿਲਦੀਆਂ। ਜੇ ਮਿਲਦੀਆਂ ਨੇ ਤਾਂ ਉਹਨਾਂ ਦੇ ਰੈਂਟ ਜਿਹੜੇ ਉਹ ਡਬਲ ਹੋ ਚੁੱਕੇ ਨੇ। ਔਰ ਉਸ ਤੋਂ ਬਾਅਦ ਜਦੋਂ ਜੌਬਸ ਲੱਭਣ ਲਈ ਬਾਹਰ ਨਿਕਲਦੇ ਨੇ ਤਾਂ ਉਹਨਾਂ ਨੂੰ ਜੌਬਸ ਨਹੀਂ ਮਿਲਦੀਆਂ, ਕਿਉਂਕਿ ਇਹਨਾਂ ਕੰਟਰੀਆਂ ਦੀ ਜਿਹੜੀ ਇਕੋਨਮੀ ਆ ਉਹ ਸਲੋ ਹੋ ਗਈ ਆ। ਸਲੋ ਹੋਣ ਕਰਕੇ ਜਿਹੜੇ ਬਿਜ਼ਨਸ ਆ ਜੌਬਸ ਕ੍ਰੀਏਟ ਨਹੀਂ ਕਰਕੇ ਕਰ ਰਹੇ, ਜਿਹਦੇ ਕਰਕੇ ਜਿਹੜੀਆਂ ਉਹਨਾਂ ਨੂੰ ਜੌਬਸ ਵੀ ਮਿਲ- ਨਹੀਂ ਮਿਲ ਰਹੀਆਂ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੱਚਿਆਂ ਦੇ ਉੱਤੇ ਵੀ ਬਹੁਤ ਮਾੜਾ ਅਸਰ ਪਾਉਂਦੀਆਂ ਨੇ। ਇਹਨਾਂ ਸਾਰੀਆਂ ਮੁਸ਼ਕਲਾਂ ਤੇ ਜਾਂ ਇਹਨਾਂ ਇਸ ਵਿਸ਼ੇ ਉੱਤੇ ਆਪਾਂ ਨੂੰ ਬਹੁਤ ਹੀ ਗੰਭੀਰ ਤੌਰ ਤੇ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਆਪਾਂ ਜਿਹੜੀ ਇਸ ਮੁਸ਼ਕਲ ਦੇ ਵਿੱਚੋਂ ਕਿਵੇਂ ਨਿਕਲਿਆ ਜਾ ਸਕਦਾ ਹੈ ਜਾਂ ਇਹਦਾ ਕਿਵੇਂ ਹੱਲ ਕਰ- ਕੀਤਾ ਜਾ ਸਕਦਾ ਹੈ।
ਵਿਦਿਆਰਥੀਆਂ ਦੇ ਬਾਹਰਲੇ ਮੁਲਕਾਂ ਵਿੱਚ ਜਾਣ ਦਾ ਰੁਝਾਨ ਸਿਰਫ ਭਾਰਤ ਜਾਂ ਪੰਜਾਬ ਦੇ ਵਿੱਚ ਹੀ ਨਹੀਂ, ਸਗੋਂ ਬਾਹਰਲੇ ਮੁਲਕਾਂ ਜਿਵੇਂ ਕਿ ਪਾਕਿਸਤਾਨ ਜਾਂ ਹੋਰ ਮੁਲਕਾਂ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਰੁਝਾਨ ਪਾਇਆ ਜਾ ਰਿਹਾ ਹੈ। ਹਜ਼ਾਰਾਂ ਵਿਦਿਆਰਥੀ ਰੋਜ਼ਾਨਾ ਭਾਰਤ ਜਾਂ ਫਿਰ ਪਾਕਿਸਤਾਨ ਦੀ ਧਰਤੀ ਤੋਂ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਉਡਾਨ ਭਰਦੇ ਨੇ ਚੰਗੇ ਭਵਿੱਖ ਦੇ ਸੁਪਨੇ ਦੇ ਲਈ। ਪਰ ਸਵਾਲ ਇਹ ਹੈ ਕਿ ਇੱਥੇ ਆ ਕੇ ਚੰਗਾ ਭਵਿੱਖ ਉਹਨਾਂ ਨੂੰ ਮਿਲਦਾ ਹੈ? ਕੀ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਹੀਂ ਪੈਂਦਾ? ਤੇ ਮਾਪਿਆਂ ਦਾ ਪਿੱਛੇ ਕੀ ਹਾਲ ਹੁੰਦਾ ਹੈ? ਸਾਡੇ ਨਾਲ ਗੱਲਬਾਤ ਕਰਦਿਆਂ ਮੋਮਿਨ ਹਾਸ਼ਮੀ ਹੋਰਾਂ ਨੇ ਪਾਕਿਸਤਾਨ ਤੋਂ ਦੱਸਿਆ।
ਲੱਖ ਹਜ਼ਾਰ ਬਹਾਰ ਹੁਸਨ ਦੀ ਓੜਕ ਖਾਕ ਸਿਮਾਣੀ, ਲਾ ਪਰੀਤ ਅਜਈ ਮੁਹੰਮਦ ਜਗ ਤੇ ਰਵੇ ਕਹਾਣੀ। Connect Punjab Canada ਵੱਲੋਂ ਮੈਂ ਤੁਹਾਡਾ ਆਪਣਾ ਦੋਸਤ, ਤੁਹਾਡਾ ਆਪਣਾ ਹੋਸਟ ਮੋਮਿਨ ਸ਼ਾਹ, ਸਰਗੋਧਾ ਲਹਿੰਦਾ ਪੰਜਾਬ ਤੋਂ ਨੁਮਾਇੰਦਗੀ ਵਾਸਤੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ।
ਅ, ਅਜੋਕੀ ਅ, ਜਿਹੜੀ ਗੱਲਬਾਤ ਹੈ, ਅਜੋਕੇ ਜਿਹੜੇ ਵਿਚਾਰ ਹੈ ਨੇ, ਅਜੋਕਾ ਜਿਹੜਾ ਮੁੱਦਾ ਹੈ, ਅਜੋਕਾ ਵਿਸ਼ਾ ਹੈ, ਉਹ ਇਹ ਹੈ ਕਿ ਸਾਡੇ ਪੰਜਾਬ ਦੇ ਪੁੱਤਰ ਜਿਹੜੇ ਨੇ, ਆਪਣੀ ਧਰਤੀ ਨੂੰ ਛੋੜ ਕੇ ਯੂਰਪ ਵਾਲੇ ਪਾਸੇ ਜ਼ਿਆਦਾਤਰ ਰੁਝਾਨ ਹੋ ਗਿਆ। ਵਾਲਿਦ ਵਾਲਿਦੈਨ ਯਾਨੀ ਕਿ ਮਾਪੇ ਆਪਣੇ ਤਮਾਮ ਗਹਿਣੇ, ਜ਼ਮੀਨ ਸ਼ਮੀਨ ਵੇਚ ਕੇ ਬੱਚਿਆਂ ਨੂੰ ਬਾਹਰ ਭੇਜਦੇ ਨੇ ਤੇ ਬੱਚੇ ਬਾਹਰ ਜਾ ਕੇ ਐਡਜਸਟ ਨਹੀਂ ਹੋ ਸਕਦੇ, ਐਡਜਸਟ ਨਹੀਂ ਹੁੰਦੇ, ਉਹਨਾਂ ਨੂੰ ਮਿਆਰ ਦੇ ਮੁਤਾਬਕ ਸਰਵਿਸ ਨਹੀਂ ਮਿਲਦੀ। ਜਿਹੜੇ ਐਜੂਕੇਸ਼ਨਲ ਸਿਸਟਮ ਦੇ ਵਿੱਚ ਲੋਕ ਜਾਂਦੇ ਨੇ, ਠੀਕ ਹੈ, ਮੰਨ ਲਿਆ ਅ, ਉਹਨਾਂ ਨੂੰ ਅ, ਅਦਾਰੇ ਸਪੋਰਟ ਕਰਦੇ ਨੇ, ਲੇਕਿਨ ਬਹੁਤ ਸਾਰੇ ਲੋਕ ਐਸੇ ਨੇ, ਖਾਹ ਚੜ੍ਹਦੇ ਤੋਂ ਹੋਣ, ਖਾਹ ਲਹਿੰਦੇ ਤੋਂ ਹੋਣ, ਖਾਹ ਦੱਖਣ ਤੋਂ, ਖਾਹ ਪਰਬਤ ਤੋਂ, ਅ, ਬਹੁਤ ਸਾਰੇ ਸਾਡੇ ਸ- ਨੌਜਵਾਨ ਐਸੇ ਨੇ ਜਿਹੜੇ ਉੱਥੇ ਜਾ ਕੇ ਅ, ਬੇਰਾਹ ਰਵੀ ਦਾ ਸ਼ਿਕਾਰ ਹੋ ਜਾਂਦੇ ਨੇ, ਗਲਤ ਐਕਟੀਵਿਟੀਜ਼ ਦਾ ਸ਼ਿਕਾਰ ਹੋ ਜਾਂਦੇ ਨੇ, ਫਿਰ ਕਾਨੂੰਨੀ ਤੌਰ ਤੇ ਉਹ ਸ਼ਿਕੰਜੇ 'ਚ ਆ ਜਾਂਦੇ ਨੇ, ਬੜਾ ਨੁਕਸਾਨ ਹੁੰਦਾ। ਖਾਹ ਚੜ੍ਹਦਾ ਹੋਵੇ, ਖਾਹ ਲਹਿੰਦਾ ਹੋਵੇ, ਪੰਜਾਬ ਪੰਜਾਬ ਹੈ। ਚੁੰਨੀ ਤੋਂ ਲੈ ਕੇ ਪੱਗ ਤੱਕ ਦਾ ਪੈਂਡਾ ਸਾਡਿਆਂ ਬਜ਼ੁਰਗਾਂ ਦਾ ਅ, ਇੱਕ ਅਣਖ ਦਾ ਪੈਂਡਾ ਹੈ। ਪਿਛ- ਪਿਛਲੇ ਦਿਨਾਂ 'ਚ ਜਿਵੇਂ ਅ, ਤੁਰਕੀ ਦੇ ਵਿੱਚ ਇੱਕ ਕਸ਼ਤੀ ਨੂੰ ਡੋਬ ਦਿੱਤਾ ਗਿਆ, ਜਿਹਦੇ ਵਿੱਚ ਕਮੋ ਬੇਸ਼ ਸਾਢੇ ਤਿੰਨ ਚਾਰ ਸੌ ਬੱਚੀ ਬੱਚਾ ਜਿਹੜਾ ਕਿ ਕੁਝ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾ ਰਹੇ ਸਨ। ਕੋਸ਼ਿਸ਼ ਕਰੋ, ਪੰਜਾਬ ਸਾਡਾ ਪੂਰੀ ਦੁਨੀਆ ਦਾ ਖੂਬਸੂਰਤ ਖਿੱਤਾ ਹੈ। ਪੰਜਾਬ ਸਾਡਾ ਅ, ਵਾਹੀ ਵਾਹਣਾ ਵਾਸਤੇ ਜੰਨਤ ਹੈ, ਸਰਸਬਜ਼ ਇਲਾਕਾ ਹੈ। ਅ, ਇਸ ਆਪਣੀ ਧਰਤੀ ਮਾਂ ਨੂੰ ਉਜਾੜਨ ਦੀ ਬਜਾਏ ਇੱਥੇ ਰੱਜ ਕੇ ਮਿਹਨਤ ਕਰੋ ਔਰ ਅਗਰ ਬਾਹਰ ਜਾਂਦੇ ਹੋ ਤਾਂ ਲੀਗਲੀ ਪ੍ਰੋਸੈਸ ਜਿਹੜਾ ਹੈ ਉਹ ਇਖਤਿਆਰ ਕਰੋ ਔਰ ਅ, ਉੱਥੇ ਜਾਓਗੇ ਤਾਂ ਕਿ ਤੁਸੀਂ ਰੋਜ਼ੀ ਰੋਟੀ ਕਮਾਓ, ਐਜੂਕੇਸ਼ਨਲ ਸਿਸਟਮ ਵਿੱਚ ਜਾਓ, ਜਾਂ ਫਿਰ ਅਗਰ ਤੁਸੀਂ ਜਾਂਦੇ ਹੋ ਤੇ ਤੁਹਾਡੀ ਐਜੂਕੇਸ਼ਨ ਇਤਨੀ ਕੁ ਹੋਣੀ ਚਾਹੀਦੀ ਹੈ ਕਿ ਉੱਥੇ ਜਾਓ ਤਾਂ ਤੁਹਾਨੂੰ ਇੱਕ ਮੁਨਾਸਬ ਰੋਜ਼ੀ ਮਿਲ ਜਾਵੇ। ਤੇ ਇੱਕ ਸ਼ੇਰ ਦੇ ਨਾਲ ਇਜਾਜ਼ਤ ਮੰਗਾਂਗਾ ਕਿ ਕਿ ਮੈਂ ਪੁੱਤਰ ਦੇਸ ਪੰਜਾਬ ਦਾ, ਇਹ ਧਰਤੀ ਮੇਰੀ ਮਾਂ, ਮੈਂ ਬਾਹੂ ਬਾਹੂ ਬੋਲਦਾ, ਮੇਰਾ ਜਾਪ ਫਰੀਦੀ ਨਾਂ, ਔਰ ਮੇਰੇ ਨੱਕ 'ਚ ਨੱਥ ਹੈ ਨਾਨਕੀ, ਸਿਰ ਸ਼ਾਹ ਹੁਸੈਨੀ ਛਾਂ, ਮੈਂ ਬਾਲਕਾ ਬੁੱਲ੍ਹੇ ਸ਼ਾਹ ਦਾ, ਮੇਰੀ ਵਾਰਸ ਹੱਥੀਂ ਬਾਂਹ। ਮੇਰਾ ਮਾਲਕ ਕਰੇ ਇਹ ਮੇਰੀ ਧਰਤੀ, ਇਹ ਮੇਰਾ ਪੰਜਾਬ ਇੰਜੇ ਵਸਦਾ ਰਵੇ। ਆਪਣੇ ਹੱਥਾਂ ਨਾਲ ਪੰਜਾਬ ਨੂੰ ਸਵਾਰਨ ਦਾ ਜ਼ਿਹਨ ਬਣਾ ਕੇ ਜਿਹੜੇ ਲੋਕ ਉਜਾੜ ਰਹੇ ਹੋ, ਖੁਦਾਰਾ ਆਪਣੀ ਧਰਤੀ ਮਾਂ ਦੇ ਨਾਲ ਐਸਾ ਜ਼ੁਲਮ ਨਾ ਕਰੋ। ਅ, ਅ, ਅਗਰ ਕੋਈ ਭੁੱਲ ਚੁੱਕ ਹੋਈ ਹੋਵੇ ਤੇ ਮਾਫ ਕਰਿਓ। Connect Punjab Canada ਨੇ ਇੱਕ ਬੜਾ ਖੂਬਸੂਰਤ ਪਲੇਟਫਾਰਮ ਦਿੱਤਾ ਹੈ ਦੋਸਤਾਂ ਨੂੰ ਅਵੇਅਰਨੈਸ ਵਾਸਤੇ ਕਿ ਪੰਜਾਬ ਔਰ ਪੰਜਾਬੀਅਤ ਕੀ ਹੁੰਦੀ ਹੈ, ਕਿ ਇੱਕ ਬੋਲੀ ਕਿ ਮੈਂ ਪੰਜਾਬੀ ਤਾਂ ਬੋਲੀ ਹੈ, ਮੇਰੀ ਸੱਜਣੋ ਮਾਂ ਬੋਲੀ।
ਦੋਸਤੋ, ਬੇਸ਼ੱਕ Students ਚੰਗੇ ਭਵਿੱਖ ਲਈ Canada ਵਰਗੇ ਮੁਲਕਾਂ ਦੇ ਵਿੱਚ ਆਉਂਦੇ ਨੇ ਜਾਂ ਹੋਰ ਯੂਰਪੀਅਨ ਮੁਲਕਾਂ ਦੇ ਵਿੱਚ ਜਾਂਦੇ ਨੇ, ਪਰ ਸਵਾਲ ਇਸ ਗੱਲ ਦਾ ਹੈ ਕਿ ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ Students ਪੰਜਾਬ, ਭਾਰਤ ਜਾਂ ਪਾਕਿਸਤਾਨ ਜਾਂ ਹੋਰ ਮੁਲਕਾਂ ਤੋਂ ਮਾਈਗ੍ਰੇਟ ਕਰਕੇ ਬਾਹਰਲੇ ਮੁਲਕਾਂ ਵੱਲ ਆਉਣਗੇ ਤੇ ਸਾਡੇ ਕੋਲ ਕੀ ਰਹਿ ਜਾਏਗਾ, ਉਹਨਾਂ ਮੁਲਕਾਂ ਕੋਲ ਕੀ ਰਹਿ ਜਾਏਗਾ? ਕਿਉਂਕਿ ਕਿਸੇ ਵੀ ਮੁਲਕ ਦਾ ਭਵਿੱਖ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਉਸ ਮੁਲਕ ਦੇ ਯੂਥ ਦੀ ਸੋਚ ਕਿੱਧਰ ਨੂੰ ਜਾ ਰਹੀ ਹੈ। ਸੋ ਜੇਕਰ ਮੁਲਕ ਹੀ ਖਾਲੀ ਹੋ ਗਿਆ ਤਾਂ ਫਿਰ ਸਾਡੇ ਕੋਲ ਬਾਕੀ ਬਚਿਆ ਕੀ? ਇਹ ਬਹੁਤ ਵੱਡੀ ਸੋਚ ਦਾ ਵਿਸ਼ਾ ਹੈ, ਇਹਦੇ ਬਾਰੇ ਸੋਚਿਓ ਜ਼ਰੂਰ। Kulwinder Kuki, Connect Punjab Canada.